ਖਬਰ ਜੁੜੀ ਹੈ ਇੱਕ ਹੋਰ ਪੁਲਿਸ ਮੁਲਾਜ਼ਮ ਦੇ ਨਾਲ। ਪੁਲਿਸ ਦਾ ਗ- ਜਿਹੜਾ ਵਰਦੀਧਾਰੀ ਗੁੰਡਾ ਗਰਦੀ ਜਿਹਨੇ ਮਚਾਈ ਸੀ, ਜਿਹਨੇ ਕਿ ਕੋਹ ਕੋਹ ਸਿੱਖਾਂ ਦਾ ਕਤਲੇਆਮ ਕੀਤਾ ਸੀ। ਇਹ ਤਾਂ ਤੁਸੀਂ ਸਭ ਜਾਣਦੇ ਹੋ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ ਕਿਵੇਂ ਸਿੱਖਾਂ ਦੀ ਹੋਲੀ ਖੇਡੀ ਗਈ ਆ। ਉਹ ਚਾਹੇ ਕੇਪੀਐਸ ਗਿੱਲ ਹੋਵੇ, ਚਾਹੇ ਸਵਰਨ ਘੋਟਣਾ ਹੋਵੇ, ਚਾਹੇ SHO ਇੰਸਪੈਕਟਰ ਲੱਗੇ ਹੋਣ ਉਹਨਾਂ ਦੇ ਥੱਲੇ। ਤੇ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ, CBI ਕੋਰਟ ਵੱਲੋਂ ਜਿਹੜਾ ਇੱਕ ਉਸ ਬੁੱਚੜ ਅਫਸਰ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਆ। ਤੁਹਾਨੂੰ ਸਾਰੀ ਦ- ਗੱਲਬਾਤ ਦੱਸਦੇ ਆ ਕਿ ਪੂਰੀ ਖਬਰ ਦੇਖਣ ਦੇ ਲਈ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੇਨਤੀ ਹੱਥ ਬੰਨ੍ਹ ਕੇ, ਤੇ ਦੂਸਰੀ ਬੇਨਤੀ ਇਹ ਆ ਕਿ ਆਪਣੇ ਕਮੈਂਟ ਜ਼ਰੂਰ ਕਰ ਲਿਓ, ਕਿਉਂਕਿ ਜਿਹੜਾ ਇਹ ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ ਕਿ ਇਸ ਬੁੱਚੜ ਅਫਸਰ ਨੇ ਕਿਵੇਂ ਸਿੱਖਾਂ ਨੂੰ ਮਾਰਿਆ ਸੀ ਤੇ ਕਿਵੇਂ ਜਿਹੜਾ ਇੱਕ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ, ਇਹ ਤਹਿਤ ਪੂਰੀ ਤੁਸੀਂ ਗੱਲਬਾਤ ਸੁਣਿਓ। ਇਹ ਦੱਸਿਆ ਜਾ ਰਿਹਾ ਕਿ ਸੁਤੰਤਰ ਸੰਗਰਾਮੀ ਤੇ ਉਸ ਦੇ ਜਮਾਈ, ਦੇਖ ਲਓ ਕਿ ਇੱਕ ਉਹ ਸੁਤੰਤਰ ਸਮਾਮੀ ਸੰਗਰਾਮੀ ਤੇ ਉਸ ਦੇ ਜਮਾਈ ਨੂੰ ਇੱਕ ਫਰਜ਼ੀ ਝੂਠੇ ਪੁਲਿਸ ਮੁਕਾਬਲੇ ਵਿੱਚ SHO ਨੂੰ SHO ਵੱਲੋਂ ਜਿਹੜਾ ਬੁੱਚੜ ਥਾਣੇਦਾਰ ਵੱਲੋਂ ਜਿਹੜਾ ਉਹਨਾਂ ਨੂੰ ਮਾਰ ਮੁਕਾਇਆ ਜੀਜਾ ਸਾਲੇ ਨੂੰ, ਤੇ ਉਹਦੇ ਸਬੰਧ ਦੇ ਵਿੱਚ ਬੇਸ਼ੱਕ ਪੀੜਤ ਨੂੰ ਇਨਸਾਫ ਮਿਲਿਆ ਬੱਤੀ ਸਾਲ ਬਾਅਦ, ਤੇ ਪਰ ਹੁਣ SHO ਸੁਰਿੰਦਰਪਾਲ ਸਿੰਘ ਨੂੰ ਜਿਹੜੀ ਦਸ ਸਾਲ ਦੀ ਸਜ਼ਾ ਹੋਈ ਆ। ਤੇ ਪੂਰਾ ਮਾਮਲਾ ਤੁਹਾਨੂੰ ਦੱਸਦੇ ਆ ਕਿ ਉੱਨੀ ਸੌ ਬਾਨਵੇਂ ਵਿੱਚ ਥਾਣਾ ਸਰਹਾਲੀ ਦੇ SHO ਸੁਰਿੰਦਰਪਾਲ ਸਿੰਘ ਵੱਲੋਂ ਸੁਤੰਤਰਤਾ ਸੰਗਰਾਮੀ ਤੇ ਬਾਬਾ ਸੋਹਣ ਸਿੰਘ ਭਕਨਾ ਦੇ ਸਾਥੀ ਸੁਲੱਖਣ ਸਿੰਘ ਭਕਨਾ ਅਤੇ ਉਸ ਦੇ ਜਮਾਈ ਸੁਖਦੇਵ ਸਿੰਘ ਨੂੰ ਘਰੋਂ ਅਗਵਾ ਕਰਕੇ ਜਿਹੜਾ ਲਾਪਤਾ ਕਰ ਦਿੱਤਾ। ਤੇ ਜਿਹੜਾ ਹੁਣ ਉਸ ਮਾਮਲੇ ਦੇ ਵਿੱਚ ਸੈਸ਼ਨ ਜੱਜ ਮਨਜੀਤ ਕੌਰ ਦੀ ਅਦਾਲਤ ਵੱਲੋਂ ਜਿਹੜਾ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਥਾਣਾ ਸਰਹਾਲੀ ਦੇ SHO ਸੁਰਿੰਦਰਪਾਲ ਸਿੰਘ ਨੂੰ ਵੱਖ-ਵੱਖ ਧਾਰਾਵਾਂ ਤਹਿਤ, ਜਿਸ ਤਰ੍ਹਾਂ ਇੱਕ ਸੌ ਵੀਹ ਬੀ ਵਿੱਚ ਦਸ ਸਾਲ ਦੀ ਸਜ਼ਾ, ਦੋ ਲੱਖ ਰੁਪਇਆ ਜੁਰਮਾਨਾ, ਧਾਰਾ ਤਿੰਨ ਸੌ ਚੌਂਹਠ ਆਈਪੀਐਸ ਦੀ ਦਸ ਸਾਲ ਦੀ ਸਜ਼ਾ, ਤਿੰਨ ਸੌ ਪੈਂਹਠ ਧਾਰਾ ਤਿੰਨ ਸੌ ਪੈਂਹਠ ਆਈਪੀਐਸ ਦੀ ਸੱਤ ਸਾਲ ਦੀ ਸਜ਼ਾ ਤੇ ਕੈਦ, ਸੱਤਰ ਹਜ਼ਾਰ ਰੁਪਇਆ ਜੁਰਮਾਨਾ ਤੇ ਧਾਰਾ ਤਿੰਨ ਸੌ ਤਿੰਨ ਸੌ ਬਿਆਲੀ ਵਿੱਚ ਤਿੰਨ ਸਾਲ ਦੀ ਸ- ਕੈਦ ਅਤੇ ਦਸ ਹਜ਼ਾਰ ਰੁਪਇਆ ਜੁਰਮਾਨਾ ਸੁਣਾਈ ਗਈ ਆ। ਜੁਰਮਾਨੇ ਦੀ ਰਕਮ ਜਿਹੜਾ ਅਦਾ ਨਾ ਕਰਨ ਤੇ ਜਿਹੜਾ ਦੋਵੇਂ ਪੁਲਿਸ ਮੁਲਾਜ਼ਮ ਦੋ- ਦੋਸ਼ੀ ਨੂੰ ਜਿਹੜਾ ਹੋਰ ਸਜ਼ਾ ਭੁਗਤਣੀ ਪਵੇਗੀ। ਦੱਸਿਆ ਜਾ ਰਿਹਾ ਕਿ ਸੁਰਿੰਦਰਪਾਲ ਸਿੰਘ SHO ਪਹਿਲਾਂ ਹੀ ਜੇਲ੍ਹ ਵਿੱਚ ਹੈ ਤੇ ਫੈਸਲੇ ਸਮੇਂ ਤੋਂ ਬਾਅਦ ਜਿਹੜਾ ਬਰਨਾਲਾ ਜੇਲ੍ਹ ਦੇ ਵਿੱਚ, ਜਿੱਥੇ ਦੋਸ਼ੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਅ, ਸੁਣਾਈ ਗਈ ਆ, ਵੀਡੀਓ ਕਾਨਫਰੰਸ ਕਾਨਫਰੰਸ ਰਾਹੀਂ ਜਿਹੜੀ ਇਹਦੀ ਪੇਸ਼ੀ ਕਰਵਾਈ ਗਈ ਆ, ਜਿਹੜੀ ਇਹਨੂੰ ਪਹਿਲਾਂ ਹੀ ਜਿਹੜਾ ਇਹ ਸਜ਼ਾ ਭੁਗਤ ਰਿਹਾ ਹੈਗਾ ਬਰਨਾਲਾ ਜੇਲ੍ਹ ਦੇ ਵਿੱਚ। CBI ਕੋਰਟ ਵੱਲੋਂ ਜਿਹੜਾ ਇਸ ਫੈਸਲੇ ਤੋਂ ਬਾਅਦ ਹੁਣ ਦੋਸ਼ੀ ਪੁਲਿਸ ਅਧਿਕਾਰੀ ਸੁਰਿੰਦਰਪਾਲ ਸਿੰਘ ਨੂੰ ਇੱਕ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਇੱਕ ਹੋਰ ਸਜ਼ਾ ਸੁਣਾਈ ਗਈ ਹੈ ਤੇ ਜੁਰਮਾਨਾ ਵੀ ਭੁਗਤਣਾ ਪਊਗਾ। ਤੁਹਾਨੂੰ ਦੱਸ ਦਈਏ ਕਿ ਐਡਵੋਕੇਟ ਹਿੰਦ ਪਟੇਲ ਅਤੇ ਪੀੜਤ ਪਰਿਵਾਰ ਵੱਲੋਂ ਸੀਨੀਅਰ ਐਡਵੋਕੇਟ ਸਰਬਜੀਤ ਸਿੰਘ ਵੇਰਕਾ, ਜਗਜੀਤ ਸਿੰਘ ਅਤੇ ਪਸਵਿੰਦਰ ਸਿੰਘ ਨੱਟ ਪੇਸ਼ ਹੋਏ ਅਤੇ ਇਹਨਾਂ ਨੇ ਦੱਸਿਆ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਸਰਹਾਲੀ ਥਾਣੇ ਦੇ ਵਿੱਚ ਸੁਲੱਖਣ ਸਿੰਘ ਤੇ ਉਹਨਾਂ ਦਾ ਜਿਹੜਾ ਜਮਾਈ ਸੀ, ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਬੁੱਚੜ ਅਫਸਰ ਨੇ ਘਰੋਂ ਚੁੱਕ ਲਿਆ। ਘਰੋਂ ਚੁੱਕ ਕੇ ਜਿਹੜਾ ਉਹਨੂੰ ਇੱਕ ਨਹਿਰ ਤੇ ਲੈ ਕੇ ਜਿਹੜਾ ਉੱਥੇ ਹੱਥ ਬੰਨ੍ਹ ਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ ਮੁੱਖ ਥਾਣਾ ਦੇ ਜਿਹੜਾ ਇਹ ਸਰਹਾਲੀ ਦਾ SHO ਆ ਸੁਰਿੰਦਰਪਾਲ ਸਿੰਘ, ਇਹਦੇ ਵੱਲੋਂ ਕੋਹ ਕੋਹ ਕੇ ਗੋਲੀਆਂ ਮਾਰੀਆਂ ਗਈਆਂ ਤੇ ਕਈ ਜਿਹੜਾ ਹੋਰ ਵੀ ਨੌਜਵਾਨ ਬੜੇ ਮਾਰੇ ਸੀ ਇਸ ਜ਼ਾਲਮ ਨੇ। ਪਰ ਜਿਹੜਾ ਇਹ CBI ਕੋਰਟ ਕੋਲ ਗਿਆ, ਜਿਹੜਾ ਬੱਤੀ ਸਾਲ ਬਾਅਦ ਇੱਕ ਫੈਸਲਾ ਆਇਆ ਉੱਨੀ ਸੌ ਬਾਨਵੇਂ ਦਾ, ਤੇ ਇਹਨੂੰ ਉਮਰ ਭਰ ਦੀ ਸਜ਼ਾ ਹੋਈ ਆ। ਹੁਣ ਬਰਨਾਲਾ ਜੇਲ੍ਹ ਦੇ ਵਿੱਚ ਬੰਦ ਆ ਇਹ ਦੁਸ਼ਟ। ਪਤਾ ਨਹੀਂ ਹੋਰ ਕਿੰਨੇ ਕੁ ਇਹੋ ਜਿਹੇ ਅਪਰਾਧੀ ਬੈਠੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਜਿਨ੍ਹਾਂ ਨੇ ਸਿੱਖ ਕੌਮ ਦੇ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ। ਤੇ ਇਹ ਜਿਹੜਾ ਅੱਜ ਵੀ ਜਿਹੜੇ ਫੇਕ ਐਨਕਾਊਂਟਰ ਹੋ ਰਹੇ ਆ, ਚੱਲ ਮੰਨਦੇ ਆ ਕਿ ਜਿਹਨੇ ਭਾਈ ਕ੍ਰਾਈਮ ਕੀਤਾ, ਜਿਹਨੇ ਜ- ਜ਼ੁਲਮ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਕਾਨੂੰਨ ਰਾਹੀਂ ਮਿਲਣੀ ਚਾਹੀਦੀ ਆ ਕਿ ਗੋਲੀਆਂ ਦੇ ਨਾਲ ਮਿਲਣੀ ਚਾਹੀਦੀ ਆ? ਤੇ ਅੱਜ ਜੇਕਰ ਇਹੋ ਜਿਹੇ ਬੁੱਚੜ ਅਫਸਰਾਂ ਨੂੰ ਬੱਤੀ ਬੱਤੀ ਸਾਲ ਬਾਅਦ ਜਿਹੜਾ ਸਜ਼ਾਵਾਂ ਹੋ ਰਹੀਆਂ ਨੇ, ਪੁਲਿਸ ਨੂੰ ਇਹਨਾਂ ਤੋਂ ਸਬਕ ਲੈਣਾ ਜ਼ਰੂਰ ਚਾਹੀਦਾ, ਤਾਂ ਕਿ ਉਹ ਪੁਲਿਸ ਵਾਲੇ ਨਾ ਸੋਚਣ ਕਿ ਅਸੀਂ ਕਿਸੇ ਨੌਜਵਾਨ ਦੇ ਨੂੰ ਮਾਰ ਕੇ, ਕਿਸੇ ਭੈਣ ਦੇ ਵੀਰ ਨੂੰ ਮਾਰ ਕੇ, ਕਿਸੇ ਮਾਂ ਦੇ ਪੁੱਤ ਨੂੰ ਮਾਰ ਕੇ ਅਸੀਂ ਬਚ ਜਾਵਾਂਗੇ। ਹਾਸਲ ਫਿਰ ਉਹਦਾ ਕਿਸ ਤਰ੍ਹਾਂ ਹੋਣਾ? ਤੁਸੀਂ ਆ ਦੇਖਿਆ ਕਿ ਆਈ ਜੀ ਜਿਹੜਾ ਚਾਹਲ ਆ, ਉਹਦੇ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਆ। ਫਿਰ ਇਸ ਤਰ੍ਹਾਂ ਦੇ ਜਿਹੜਾ ਕਾਰੇ ਵਾਪਰਦੇ ਆ, ਫਿਰ ਕਹਿੰਦੇ ਹੁੰਦੇ ਆ ਜੀ ਇਹ ਤਾਂ ਹੋਣਾ ਸੀ। ਹੋਣਾ ਨਹੀਂ ਸੀ ਭਾਈ। ਜਦੋਂ ਤੁਸੀਂ ਕਿਸੇ ਤੇ ਜ਼ੁਲਮ ਕਰਦੇ ਹੋ, ਇਨਸਾਫ ਨਹੀਂ ਕਰਦੇ, ਇਨਸਾਫ ਕਰਨ ਤੇ ਬਜਾਏ ਤੁਸੀਂ ਉਹਦੇ ਤੇ ਜ਼ੁਲਮ ਕਰਦੇ ਹੋ, ਤੇ ਫਿਰ ਤੁਹਾਨੂੰ ਸਜ਼ਾ ਸਾਰੀਆਂ ਭੁਗਤਣੀਆਂ ਪੈਣਗੀਆਂ, ਇੱਥੇ ਸਾਨੂੰ ਭੁਗਤਣੀਆਂ ਪੈਣਗੀਆਂ। ਇਹ ਤੁਹਾਡਾ ਜਿਹੜਾ ਹੰਕਾਰ ਜਿਹੜਾ ਚੜ੍ਹ ਕੇ ਬੋਲਦਾ, ਫੀਤੀਆਂ ਲਵਾਈਆਂ ਨੇ ਤੁਸੀਂ ਮੋਢੇ ਦੇ ਉੱਪਰ, ਸਟਾਰ ਲਵਾਏ ਆ, ਪ੍ਰਮਾਤਮਾ ਨੇ ਦਿੱਤੇ ਆ, ਤੁਸੀਂ ਪੜ੍ਹਿਆ ਤੇ ਡਿਗਰੀਆਂ ਕੀਤੀਆਂ, ਪਰ ਇਹ ਕਿੱਥੋਂ ਦਾ ਕਾਨੂੰਨ ਆ ਕਿ ਤੁਸੀਂ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਕੇ ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ। ਇਸ ਸੁਰਿੰਦਰਪਾਲ SHO ਵੱਲੋਂ ਜਿਹੜਾ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਮਾਰੇ ਸੀ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਰੀਬ ਦੋ ਢਾਈ ਲੱਖ ਨੌਜਵਾਨ ਮਾਰ ਦਿੱਤਾ ਸੀ ਉੱਨੀ ਸੌ ਨੱਬੇ ਤੋਂ ਲੈ ਕੇ ਪਚਾਨਵੇਂ ਤੱਕ। ਘਰਾਂ ਦੇ ਘਰ ਖਾਲੀ ਕਰ ਦਿੱਤੇ, ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਸਿਰਫ ਕਸੂਰ ਕੁਛ ਨਹੀਂ ਸੀ ਤੇ ਇਹ ਦੱਸਿਆ ਜਾ ਰਿਹਾ ਸੀ ਕਿ ਫਲਾਣੇ ਦੇ ਘਰ ਰੋਟੀ ਖਾ ਕੇ ਖਾੜਕੂ ਸਿੰਘ ਆ ਜਾਂ ਕਿਸੇ ਦੀ ਭੂਆ ਦਾ ਪੁੱਤ ਸੀ ਕੋਈ ਖਾੜਕੂ ਦੇ ਵਿੱਚ ਆ, ਤੇ ਉਸ ਲਹਿਰ ਦੇ ਵਿੱਚ ਤੇ ਉਹਨਾਂ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਜਿਹੜਾ ਖਤਮ ਕੀਤਾ। ਇਹੋ ਜਿਹੇ ਜੇਕਰ ਆਪਾਂ ਮਾਲਵੇ ਦੇ ਵਿੱਚ ਦੇਖੀਏ, ਮਾਝੇ ਮਾਲਵੇ ਦੀ ਜੇਕਰ ਉਦਾਹਰਨ ਆਪਾਂ ਲੈ ਲਈਏ ਤੇ ਜੇਕਰ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਨਾਲ ਪਿੰਡਾਂ ਦੇ ਪਿੰਡ ਭਰੇ ਪਏ ਆ। ਪਰ ਜਿਹੜੇ ਕਿ ਉਸ ਟਾਈਮ ਟਾਈਮ ਜਿਹੜਾ ਕੁਝ CBI ਕੋਲ ਗਏ, ਕੁਝ ਅਦਾਲਤਾਂ ਦਾ ਬੂਹਾ ਖੜਕਾਇਆ, ਫਿਰ ਉਹਨਾਂ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਕਰ ਦਿੱਤੀਆਂ ਕਿ ਜੇਕਰ ਤੁਸੀਂ ਅਦਾਲਤਾਂ ਦੇ ਵਿੱਚ ਗਏ, ਜੇਕਰ ਤੁਸੀਂ ਇਹ ਕੇਸ ਲੜਿਆ ਤੇ ਤੁਹਾਨੂੰ ਵੀ ਇਹਨਾਂ ਵਾਂਗ ਮਾਰਿਆ ਜਾਊਗਾ। ਤੇ ਕਈ ਨੌਜਵਾਨਾਂ ਨੇ ਹੱਡ ਬੀਤੀ ਸੁਣਾਈ, ਕਈਆਂ ਦਾ ਪਿਤਾ ਸ਼ਹੀਦ ਹੋਇਆ, ਕਈਆਂ ਦੇ ਜਿਹੜਾ ਕਿ ਭਰਾ ਚੱਕ ਕੇ ਮਾਰੇ ਗਏ। ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅਸੀਂ ਅਦਾਲਤਾਂ ਤੱਕ ਜ਼ਰੂਰ ਗਏ, ਅਸੀਂ ਕੋਰਟਾਂ ਤੱਕ ਜ਼ਰੂਰ ਗਏ, ਪਰ ਸਾਨੂੰ ਬਾਅਦ ਦੇ ਵਿੱਚ ਧਮਕੀਆਂ ਆਉਂਦੀਆਂ ਰਹੀਆਂ ਕਿ ਜੇਕਰ ਤੁਸੀਂ ਇਹਨਾਂ ਦਾ ਕੇਸ ਲੜਿਆ ਤਾਂ ਹਾਸਰ ਤੁਹਾਡਾ ਵੀ ਇਹਨਾਂ ਵਰਗਾ ਹੋਊਗਾ। ਤੇ ਹਾਰ ਕੇ ਕਹਿੰਦੇ ਅਸੀਂ ਤਾਂ ਭਾਈ ਘਰੇ ਬੈਠ ਗਏ। ਬੜਾ ਜ਼ੁਲਮ ਕੀਤਾ ਸੀ, ਬੜਾ ਇੱਕ ਇਤਫਾਕ ਜਿਹੜੇ ਨੌਜਵਾਨ ਰੱਖਦੇ ਸੀ ਪਿੰਡਾਂ ਦੇ ਵਿੱਚ, ਭਾਈਵਾਲਤਾ ਸੀ ਜਿਨ੍ਹਾਂ ਨੌਜਵਾਨਾਂ ਦੀ, ਤੇ ਉਹਨਾਂ ਨੂੰ ਹੀ ਚੁੱਕ ਚੁੱਕ ਕੇ ਮਾਰ ਦਿੱਤਾ। ਐ ਨਹੀਂ ਦੇਖਿਆ ਕਿ ਉਹ ਮੋਨੇ ਆ ਜਾਂ ਘੋਨੇ ਆ ਜਾਂ ਸਿਰ ਤੇ ਕੇਸ ਆ ਜਾਂ ਦਾੜੀ ਆ। ਬਸ ਇਹਨਾਂ ਨੇ ਫਿੱਤੀਆਂ ਲਵਾਉਣੀਆਂ ਸੀ, ਬਸ ਇਹਨਾਂ ਨੂੰ ਬਹਾਨਾ ਮਿਲਣਾ ਸੀ ਮਾੜਾ ਮੋਟਾ, ਇਹ ਕਮੇ ਦੇ ਕਮੇ ਮਾੜਾ ਮੋਟਾ ਬਹਾਨਾ ਲੱਭੇ ਤੇ ਇਹਨਾਂ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਜਿਹੜਾ ਮਾਰਨ ਤੇ ਆਪਣੇ ਫਿੱਤੀਆਂ ਲਵਾਉਣ ਕਿ ਅਸੀਂ ਖਾੜਕੂ ਮਾਰ ਦਿੱਤੇ, ਅਸੀਂ ਅੱਤਵਾਦੀ ਮਾਰ ਦਿੱਤੇ, ਫਲਾਨੇ ਦੇ ਧਮਕੇ ਨੇ ਇੰਨੇ ਅੱਤਵਾਦੀ ਮਾਰ ਦਿੱਤੇ, ਪੁਲਿਸ ਮੁਕਾਬਲਾ ਹੋ ਗਿਆ। ਜਿਸ ਤਰ੍ਹਾਂ ਹੁਣ ਕਹਿੰਦੇ ਜੀ ਐਨਕਾਊਂਟਰ ਕਰ ਦਿੱਤਾ, ਫਲਾਨੇ ਦਾ ਮੁਕਾਬਲਾ ਹੋ ਗਿਆ, ਤੇ ਉਸ ਤਰ੍ਹਾਂ ਜਿਹੜਾ ਉਸ ਟਾਈਮ ਹੁੰਦਾ ਰਿਹਾ ਸੀ। ਹੁਣ ਐਨਕਾਊਂਟਰ ਦੀ ਜਿਹੜੀ ਆਪਾਂ ਗੱਲ ਕਰ ਰਹੀ, ਇੱਕ ਇਸ ਤਹਿਤ ਜਿਹੜੀ ਇੱਕ ਹੋਰ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਸੱਚਾ ਜਾਂ ਅਸਲੀ ਆ ਇਹ ਰੱਬ ਜਾਣਦਾ ਗਾ, ਪਰ ਹੁਣ ਇੱਕ ਗੈਂਗਸਟਰ ਮਨਪ੍ਰੀਤ ਮੰਨੂ ਦਾ ਜਿਹੜਾ ਡਕਾਲਾ ਦੇ ਵਿੱਚ ਐਨਕਾਊਂਟਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਮੁਲਜ਼ਮ ਨੇ ਰਾਜਪੁਰਾ ਤੇ ਪਾਤੜਾਂ ਦੇ ਵਿਅਕਤੀ ਤੋਂ ਫਿਰੌਤੀ ਮੰਗੀ ਸੀ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਮੁਲਜ਼ਮ ਸੀ ਲੱਕੀ ਪਟਿਆਲ ਦਾ ਜਿਹੜਾ ਗੁਰਗਾ ਸੀ, ਤੇ ਜ਼ਖਮੀ ਹਾਲਤ ਦੇ ਵਿੱਚ ਉਹਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਟਿਆਲੇ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇੱਕ ਹੋਰ ਐਨਕਾਊਂਟਰ ਕਰ ਦਿੱਤਾ। ਬੇਸ਼ੱਕ ਇਹ ਅਸੀਂ ਖਬਰਾਂ ਸੁਣ ਸੁਣ ਕੇ ਤੁਸੀਂ ਥੱਕ ਗਏ ਹੋਵੋਗੇ, ਅੱਕ ਗਏ ਹੋਵੋਗੇ। ਅਸੀਂ ਵੀ ਖਬਰਾਂ ਇਹ ਪੜ੍ਹ ਪੜ੍ਹ ਕੇ ਅੱਕ ਗਏ ਆ, ਥੱਕ ਗਏ ਆ। ਰੋਜ਼ ਦੇ ਧੜਾ ਧੜ ਐਨਕਾਊਂਟਰ ਹੋ ਰਹੇ ਆ। ਉਹ ਨੌਜਵਾਨ ਕਿੱਥੋਂ ਆ ਰਹੇ ਆ ਤੇ ਕਿੱਥੋਂ ਜਾ ਰਹੇ ਆ ਤੇ ਕਿੱਥੋਂ ਉਹਨਾਂ ਕੋਲੇ ਅਸਲਾ ਆ ਰਿਹਾ? ਕਿਉਂ ਇੱਕ ਦੂਜੇ ਦੇ ਉਹ ਨੌਜਵਾਨ ਬੈਰੀ ਬਣੇ ਆ? ਜਾਂ ਫਿਰ ਪੁਲਿਸ ਉਹਨਾਂ ਨੂੰ ਕਿ ਹਥਿਆਰ ਸਟਾਉਣਾ ਨਹੀਂ ਚਾਹੁੰਦੀ, ਜਾਂ ਪੁਲਿਸ ਉਹਨਾਂ ਨੂੰ ਸਹੀ ਗ੍ਰਿਫਤਾਰ ਕਰਨਾ ਨਹੀਂ ਚਾਹੁੰਦੀ, ਜਾਂ ਫਿਰ ਉਹਨਾਂ ਦਾ ਐਨਕਾਊਂਟਰ ਕਰਕੇ ਗ੍ਰਿਫਤਾਰ ਕਰਦੀ ਆ। ਤੇ ਉਹਨਾਂ ਦਾ ਜਿਹੜਾ ਹੋਰ ਫਿਰ ਇਹ ਜਿਹੜਾ ਮਨੋਬਲ ਆ ਜਿਹੜਾ ਨੌਜਵਾਨਾਂ ਨੂੰ ਕਿੱਥੇ ਪ੍ਰੇਰ ਕੇ ਜਿਹੜਾ ਉਹਨਾਂ ਨੂੰ ਵਾਪਸੀ ਲਿਆਤੀ ਜਾਵੇ, ਕਿਤੇ ਉਹਨੂੰ ਹੋਰ ਅਪਰਾਧ ਦੀ ਦੁਨੀਆ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਗਾ।
ਇਹ ਤੁਸੀਂ ਜ਼ਰੂਰ ਇਹ ਤੇ ਪੁਲਿਸ ਵੀ ਜ਼ਰੂਰ ਗੌਰ ਕਰੇ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਨੌਜਵਾਨ ਕਰਾਹੇ ਪਏ ਆ, ਉਹਨਾਂ ਨੂੰ ਪਿਆਰ ਨਾਲ ਸਮਝਾਇਆ ਜਾਵੇ, ਹਥਿਆਰ ਸਟਾਏ ਜਾਣ। ਪੁਲਿਸ ਫੋਰਸ ਕੋਲੇ ਸਭ ਕੁਝ ਸਾਧਨ ਹੁੰਦੇ ਆ, ਸਰਕਾਰਾਂ ਕੋਲੇ ਸਭ ਹੀਲੇ ਵਸੀਲੇ ਹੁੰਦੇ ਆ, ਤੇ ਪਰ ਨਹੀਂ, ਜੇਕਰ ਇਹ ਨੌਜਵਾਨ ਮਰਦੇ ਰਹੇ, ਪੰਜਾਬ ਪਹਿਲੇ ਹੀ ਜਿਹੜਾ ਬਰਬਾਦ ਹੋ ਚੁੱਕਿਆ ਹੈਗਾ, ਪੰਜਾਬ ਪਹਿਲੀ ਬਰਬਾਦੀ ਦੇ ਕੰਢੇ ਤੇ ਆ। ਧੜਾ ਧੜ ਨੌਜਵਾਨ ਸਾਡੇ ਜਿਹੜੇ ਕਿ ਬਾਹਰ ਕੈਨੇਡਾ ਅਮਰੀਕਾ ਨੂੰ ਜਾਈਏ ਜਾ ਰਹੇ ਆ, ਪੰਜਾਬ ਪਹਿਲੇ ਹੀ ਖਾਲੀ ਹੋ ਰਿਹਾ ਹੈਗਾ ਤੇ ਦੂਸਰੇ ਪਾਸੇ ਇੱਕ ਪਾਸੇ ਫਰੌਤੀਆਂ ਮੰਗੀਆਂ ਜਾ ਰਹੀਆਂ, ਦੂਸਰੇ ਪਾਸੇ ਐਨਕਾਊਂਟਰ ਹੋ ਰਹੇ ਆ। ਇਹ ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਆ। ਤੇ ਜਿਹੜੇ ਕਿ ਉਸ ਸੁਰਿੰਦਰਪਾਲ ਵਰਗੇ ਜਿਹੜੇ SHO ਆ, ਉਹਨਾਂ ਨੂੰ ਜਿਹੜੀ ਕਿ CBI ਕੋਰਟ ਜਿਹੜਾ ਲਗਾਤਾਰ ਨਕੇਲ ਪਾ ਰਹੀ ਆ, ਲਗਾਤਾਰ ਉਹਨਾਂ ਜ਼ਾਲਮ ਬੁੱਚੜ ਅਫਸਰਾਂ ਨੂੰ ਜਿਹੜਾ CBI ਕੋਰਟ ਜਿਹੜਾ ਟੰਗ ਰਹੀ ਆ। ਤੇ ਇਹਦੇ ਵਿੱਚ ਜਿਹੜਾ ਤੁਸੀਂ ਜ਼ਰੂਰ ਆਪਣੇ ਕਮੈਂਟ ਵਿਚਾਰ ਜ਼ਰੂਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।